ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਏ ਹਾਂ ਇੱਕ ਨਵੀਂ ਵੈਰਾਈਟੀ ਦੇ ਨਾਲ। ਦੁਪੱਟੇ ਵਾਲੇ ਸੂਟ ਲੈ ਕੇ ਆਏ ਜੀ ਜੀ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਦਿਖਾਵਾਂਗੇ ਦੁਪੱਟੇ ਵਾਲੇ ਸੂਟ। ਕੈਮਰਿਕ ਦਾ ਕੱਪੜਾ ਜੀ, ਲੀਜੀ ਬੀਜੀ ਦੀ ਪਲੇਨ ਸਲਵਾਰ ਆਊਗੀ, ਪ੍ਰਿੰਟ ਕਮੀਜ਼, ਪਲੇਨ ਸਲਵਾਰ, ਪਲੇਨ ਸ਼ਫੂਨ ਦਾ ਦੁਪੱਟਾ, ਸੈਮੀ ਪਿਓਰ ਦਾ ਦੁਪੱਟਾ ਜੀ, ਫੁੱਲ ਸਾਈਜ਼ ਦੁਪੱਟਾ ਆਊਗਾ, ਫੁੱਲ ਸਾਈਜ਼ ਦੁਪੱਟਾ। ਕਲਰ ਡਿਜ਼ਾਈਨ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ ਮਿਲਣਗੇ ਜੀ, ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ, ਸਾਰੇ ਕਲਰ ਡਿਜ਼ਾਈਨ ਦਿਖਾਵਾਂਗੇ। ਆਹ ਜਾਮਣੀ ਕਲਰ ਹੈ ਜੀ, ਆਹ ਵਾਲੀ ਕਮੀਜ਼ ਹੈ, ਬਾਟਮ ਹੈ, ਪਲੇਨ ਦੁਪੱਟਾ। ਇਸ ਤੋਂ ਅੱਗੇ ਹੈ ਜੀ coffee colour, dark coffee colour ਹੈ ਜੀ। ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਹੜੀ ਜਗ੍ਹਾ ਤੋਂ ਤੁਸੀਂ ਦੇਖ ਰਹੇ ਹੋ, ਕਿਵੇਂ ਦੀ ਲੱਗੀ ਸਾਡੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਬਾਕੀ ਆਨਲਾਈਨ ਤੁਸੀਂ ਘਰ ਬੈਠੇ ਵੀ ਮੰਗਵਾ ਸਕਦੇ ਹੋ ਜੀ, ਆਲ ਇੰਡੀਆ ਦੇ ਵਿੱਚ ਕਿਤੇ ਵੀ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਜਿਹੜੀ ਚੀਜ਼ ਦਿਖਾਵਾਂਗੇ ਸੇਮ ਹੀ ਭੇਜਾਂਗੇ ਜੀ। ਕੋਈ ਵੀ ਪੀਸ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ WhatsApp number ਤੇ ਸੈਂਡ ਕਰ ਦਿਓ, ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਆ ਹੈਗਾ ਜੀ navy blue colour, dark navy blue colour, cambric ਦਾ ਕਮੀਜ਼ ਹੈ ਜੀ, ਰੰਗ ਪੱਕਿਆ, ਬੁਰ ਨਹੀਂ ਆਉਂਦਾ ਕਮੀਜ਼ ਦੇ ਕੱਪੜੇ ਤੇ। ਲੀਜੀ ਬੀਜੀ ਦੀ ਸਲਵਾਰ, ਪਲੇਨ ਸ਼ਫੂਨ ਦਾ ਦੁਪੱਟਾ। ਇਹਦੇ ਵਿੱਚ ਦਿਖਾਵਾਂਗੇ ਇਸ ਤੋਂ ਅਗਲਾ ਡਿਜ਼ਾਈਨ। ਆ ਲਓ ਜੀ, ਇਸ ਤੋਂ ਅਗਲਾ ਡਿਜ਼ਾਈਨ ਹੈਗਾ ਜਾਮਣੀ ਕਲਰ ਹੈ ਜੀ, ਪਲੇਨ ਬਾਟਮ, ਪਲੇਨ ਦੁਪੱਟਾ, ਪ੍ਰਿੰਟ ਕਮੀਜ਼, ਕੈਮਰਿਕ ਦਾ ਕੱਪੜਾ। ਇੱਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਕਲਰ ਆਉਂਦੇ ਆ ਜੀ। ਆ ਲਓ, ਅਗਲਾ ਕਲਰ ਹੈ ਗ੍ਰੀਨ, ਡਾਰਕ ਗ੍ਰੀਨ ਕਲਰ ਹੈ ਜੀ, ਪਲੇਨ ਬਾਟਮ, ਪਲੇਨ ਹੀ ਦੁਪੱਟਾ ਹੋਊਗਾ ਜੀ ਇਹਦੇ ਨਾਲ। ਇਸ ਤੋਂ ਅਗਲਾ ਜੀ ਫਰੋਜੀ ਕਲਰ, ਸਰਦਈ ਕਲਰ ਹੈ ਜੀ, ਪਲੇਨ ਬਾਟਮ, ਪਲੇਨ ਦੁਪੱਟਾ, ਕੈਮਰਿਕ ਦਾ ਕਮੀਜ਼, ਰੰਗ ਪੱਕੇ ਆ, ਕੱਪੜਾ ਪੂਰਾ ਬਣੂਗਾ। ਸਵਾ ਦੋ ਮੀਟਰ ਕਮੀਜ਼ ਹੋਊਗੀ ਜੀ, ਢਾਈ ਮੀਟਰ ਸਲਵਾਰ, ਵੱਡੇ ਪੰਨੇ ਦਾ ਦੁਪੱਟਾ, ਫੁੱਲ ਸਾਈਜ਼ ਦੁਪੱਟਾ ਹੋਊਗਾ ਜੀ। ਇਸ ਡਿਜ਼ਾਈਨ ਦੇ ਵਿੱਚ ਪੰਜ ਕਲਰ ਨੇ ਜੀ। ਆਹ ਦੇਖੋ, ਯੈਲੋ ਕਲਰ ਬਹੁਤ ਸ਼ਾਨਦਾਰ ਕਲਰ ਹੈ, ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਵਧੀਆ ਕਲਰ ਦੀ ਕੰਬੀਨੇਸ਼ਨ। ਪਲੇਨ ਬਾਟਮ ਹੈ, ਪਲੇਨ ਦੁਪੱਟਾ, ਪ੍ਰਿੰਟ ਕਮੀਜ਼। ਇਸ ਤੋਂ ਅਗਲਾ ਕਲਰ ਟਮਾਟਰੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਕਲਰ ਡਿਜ਼ਾਈਨ ਸਾਰੇ ਦਿਖਾਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਸਾਰੇ ਡਿਟੇਲ ਨਾਲ ਸੂਟਾਂ ਦੇ, ਦੁਪੱਟੇ ਵਾਲੇ ਸੂਟਾਂ ਦੀ ਡਿਟੇਲ ਨਾਲ ਵੀਡੀਓ ਬਣਾਈ ਹੈ ਜੀ। ਨਵੀਂ ਵੈਰਾਈਟੀ ਆਈ ਸੀ ਤਾਂ ਸਭ ਤੋਂ ਪਹਿਲਾਂ ਵੀਡੀਓ ਬਣਾਈ ਹੈ। ਆ ਲਓ ਜੀ, ਇੱਕ ਆਹ ਡਿਜ਼ਾਈਨ ਹੈਗਾ। ਇਸ ਤੋਂ ਅੱਗੇ ਲਾਈਟ ਜਾਮਣੀ ਕਲਰ ਹੈ ਜੀ, ਲਵੈਂਡਰ ਕਲਰ, ਕੈਮਰਿਕ ਦਾ ਕਮੀਜ਼, ਪਲੇਨ ਬਾਟਮ, ਪਲੇਨ ਦੁਪੱਟਾ, ਸੈਮੀ ਪਿਓਰ ਦਾ ਦੁਪੱਟਾ ਹੋਊਗਾ ਜੀ, ਫੁੱਲ ਸਾਈਜ਼ ਦੁਪੱਟਾ, ਕੱਪੜਾ ਪੂਰਾ ਪਿਓਰ ਕਾਟਨ ਦਾ, ਕੈਮਰਿਕ ਦਾ। ਇਸ ਡਿਜ਼ਾਈਨ ਦੇ ਵਿੱਚ ਇਸ ਤੋਂ ਅਗਲਾ ਕਲਰ ਆਊਗਾ ਜੀ ਲਾਈਟ ਯੈਲੋ ਕਲਰ, ਕੱਚਾ ਪੀਲਾ, ਲਾਈਟ ਯੈਲੋ ਕਲਰ ਆ। ਦੇਖੋ, ਕਲਰ ਬਹੁਤ ਸ਼ਾਨਦਾਰ ਨੇ। ਪਲੇਨ ਦੁਪੱਟਾ, ਕੈਮਰਿਕ ਦਾ ਕਮੀਜ਼। ਇਸ ਤੋਂ ਅਗਲਾ ਕਲਰ ਹੈ ਜੀ ਇਹਦੇ ਵਿੱਚ ਲਾਈਟ ਫਰੋਜ਼ੀ ਕਲਰ।
ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਬਹੁਤ ਸ਼ਾਨਦਾਰ ਕਲਰਾਂ ਦੀ ਕੰਬੀਨੇਸ਼ਨ ਹੈ। ਕੋਈ ਵੀ ਪੀਸ ਪਸੰਦ ਹੈ, ਜਲਦੀ ਦੇ ਨਾਲ ਬੁੱਕ ਕਰ ਲਓ। ਧਮਾਕਾ ਸੇਲ ਹੈ ਜੀ ਇਹ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਸੂਟ ਹੈ। ਕੈਮਰਿਕ ਦਾ ਕਮੀਜ਼, ਪਲੇਨ ਕਾਟਨ ਦੀ ਸਲਵਾਰ ਹੈ, ਸੈਮੀ ਪਿਓਰ ਦਾ ਦੁਪੱਟਾ ਜੀ। ਸਿਰਫ ਚਾਰ ਸੌ ਰੁਪਏ ਦਾ ਸੂਟ ਹੈ, ਧਮਾਕਾ ਸੇਲ ਹੈ ਜੀ। ਰੱਖੜੀ ਆਫਰ ਤੇ ਸੇਲ ਲਾਈ ਹੈ। ਪਿਓਰ ਕਾਟਨ ਦਾ ਕੱਪੜਾ, ਪੰਜ ਸੌ ਵਾਲਾ ਸੂਟ, ਸਾਢੇ ਪੰਜ ਸੌ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦਾ। ਆਨਲਾਈਨ ਤੁਸੀਂ ਘਰ ਬੈਠੇ ਕਿਤੇ ਵੀ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ। ਕੋਈ ਵੀ ਪੀਸ ਪਸੰਦ ਹੈ, ਜਲਦੀ ਨਾਲ ਬੁੱਕ ਕਰ ਲਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸੈਂਡ ਕਰ ਦਿਓ। ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ ਜੀ। ਇਸ ਤੋਂ ਅੱਗੇ ਆ ਡਾਰਕ ਚਾਰਟ, ਕੈਮਰਿਕ ਦਾ ਕੱਪੜਾ, ਡਾਰਕ ਕਲਰਾਂ ਦੇ ਵਿੱਚ। ਆਹ ਦੇਖੋ ਕਲਰ, ਦੇਖੋ ਕਿੰਨੇ ਕਲਰਾਂ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ। ਰੰਗ ਪੱਕਾ, ਕਲਰ ਖਰਾਬ ਨਹੀਂ ਹੋਊਗਾ, ਬੁਰ ਨਹੀਂ ਆਊਗਾ ਕਮੀਜ਼ ਦੇ ਕੱਪੜੇ ਤੇ। ਕਮੀਜ਼ ਦਾ ਰੰਗ ਪੱਕਾ ਹੈ, ਕੈਮਰਿਕ ਦਾ ਕੱਪੜਾ, ਨਾਲੇ ਕਲਰ ਨਹੀਂ ਖਰਾਬ ਹੋਊਗਾ, ਬੁਰ ਨਹੀਂ ਆਉਂਦਾ ਜੀ ਇਹ ਕੱਪੜੇ ਤੇ। ਪਲੇਨ ਦੁਪੱਟਾ ਸ਼ਫੂਨ ਦਾ, ਸੈਮੀ ਪਿਓਰ ਦਾ ਦੁਪੱਟਾ ਜੀ, ਫੁੱਲ ਸਾਈਜ਼ ਦੁਪੱਟਾ। ਪਲੇਨ ਹੀ ਬਾਟਮ ਆਊਗੀ ਜੀ ਨਾਲ, ਨਾਲ ਦੇ ਕਲਰ ਦੀ ਬਾਟਮ ਹੈ ਸੇਮ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਨਵੇਂ ਆਏ ਹੋ ਸਾਡੇ YouTube channel channel ਤੇ, ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੂਗੀ। ਬਲੈਕ ਕਲਰ, ਕੈਮਰਿਕ ਦੇ ਵਿੱਚ ਬਲੈਕ ਕਲਰ ਹੈ ਜੀ, ਪਲੇਨ ਬਾਟਮ, ਪਲੇਨ ਦੁਪੱਟਾ। ਇਸ ਤੋਂ ਅੱਗੇ ਕਲਰ ਆਊਗਾ ਜੀ navy blue, navy blue colour, plain bottom ਹੈ, ਪਲੇਨ ਹੀ ਦੁਪੱਟਾ ਆਊਗਾ ਜੀ। ਇਸ ਤੋਂ ਅਗਲਾ ਕਲਰ ਇਸ ਦੇ ਵਿੱਚ ਹੈਗਾ ਜੀ ਵਾਈਨ ਕਲਰ, ਡਾਰਕ ਜਾਮਣੀ ਕਲਰ ਹੈ ਜੀ। ਸਵਾ ਦੋ ਮੀਟਰ ਕਮੀਜ਼ ਹੈ ਜੀ ਵੱਡੇ ਪੰਨੇ ਦੇ ਵਿੱਚ, ਢਾਈ ਮੀਟਰ ਸਲਵਾਰ, ਲੀਜ ਬੀਜੀ ਦੀ ਸਲਵਾਰ ਹੈ। ਕੈਮਰਿਕ ਕਾਟਨ ਦਾ ਕਮੀਜ਼ ਹੈ ਜੀ, ਪਿਓਰ ਕੈਮਰਿਕ ਕਾਟਨ ਦਾ ਕੈਮਰਿਕ ਹੈ ਜੀ, ਪੱਕੇ ਰੰਗਾਂ ਦੇ ਵਿੱਚ। ਪਲੇਨ ਦੁਪੱਟਾ ਸੈਮੀ ਪਿਓਰ ਦਾ। ਆ ਡਾਰਕ ਕਾਫੀ ਕਲਰ ਹੈ ਜੀ, plain bottom, plain dupatta, dark coffee colour. ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਲੀਜੀ ਬੀਜੀ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਆਹ ਵਾਲਾ ਡਿਜ਼ਾਈਨ ਆ ਗਿਆ, ਬਹੁਤ ਸ਼ਾਨਦਾਰ। ਕੱਪੜਾ ਹੋਊਗਾ ਜੀ ਲੀਜੀ ਬੀਜੀ ਦਾ, ਪ੍ਰਿੰਟ ਹੈਗਾ ਡਿਜੀਟਲ, ਮੁਲਾਇਮ ਕੱਪੜਾ ਜੀ, ਸਟੱਫ ਬਹੁਤ ਮੁਲਾਇਮ ਆ। ਡਿਜ਼ਾਈਨ ਚੈੱਕ ਕਰੋ ਜੀ, ਆਹ ਦੇਖੋ ਡਿਜ਼ਾਈਨ, ਕੱਪੜਾ ਮਲਾਈ ਹੈ ਜੀ, ਮਲਾਈ, ਮੁਲਾਇਮ ਕੱਪੜਾ, ਬਿਲਕੁਲ ਗਰਮੀ ਚ ਪਾਉਣ ਵਾਲਾ ਲੀਜੀ ਬੀਜੀ ਦਾ ਕੱਪੜਾ, ਡਿਜੀਟਲ ਦਾ ਪ੍ਰਿੰਟ ਹੈ, ਕਲਰ ਖਰਾਬ ਨਹੀਂ ਹੁੰਦੇ ਇਸ ਕੱਪੜੇ ਦੇ। ਪਲੇਨ ਬੋਟਮ ਹੈ ਨਾਲ, ਆਹ ਦੇਖੋ ਜੀ, ਔਰ ਸਰਦਾਰੀ ਰੰਗ ਨੇ, ਪਲੇਨ ਹੀ ਦੁਪੱਟਾ ਆਊਗਾ ਜੀ, ਫੁੱਲ ਸਾਈਜ਼ ਦੁਪੱਟਾ, ਸੈਮੀ ਪਿਓਰ ਦਾ ਦੁਪੱਟਾ, ਫੁੱਲ ਸਾਈਜ਼, ਹਾਫ ਪਿਓਰ ਦਾ ਦੁਪੱਟਾ ਜੀ, ਸ਼ਫੂਨ ਦਾ ਵਧੀਆ ਫੁੱਲ ਸਾਈਜ਼ ਦੁਪੱਟਾ। ਇਹਦੇ ਵਿੱਚ ਵੀ ਕਲਰ ਬਹੁਤ ਸ਼ਾਨਦਾਰ, ਬਹੁਤ ਸ਼ਾਨਦਾਰ ਕਲਰ ਨੇ ਇਹਦੇ ਵਿੱਚ ਵੀ।
ਆਹ ਦੇਖੋ, ਸਰਦਾਰੀ ਰੰਗ ਨੇ, ਕਲਰਾਂ ਦੀ ਕੰਬੀਨੇਸ਼ਨ ਚੈੱਕ ਕਰੋ। ਲਓ ਜੀ, ਫਰੰਟ ਪੱਲੇ ਦਾ ਡਿਜ਼ਾਈਨ ਆਊਗਾ ਜੀ, ਬਾਹਾਂ ਦਾ ਡਿਜ਼ਾਈਨ ਆਊਗਾ ਸਾਈਡ ਤੇ, ਬੈਕ ਪੱਲੇ ਦਾ ਡਿਜ਼ਾਈਨ ਆਊਗਾ ਜੀ। ਪਲੇਨ ਦੁਪੱਟਾ, ਪਲੇਨ ਬੋਟਮ, ਰੰਗ ਪੱਕੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਸਾਰੇ ਪੀਸ ਕੱਲਾ ਕੱਲਾ ਪੀਸ ਦਿਖਾਵਾਂਗੇ ਖੋਲ ਕੇ, ਡਿਟੇਲ ਨਾਲ ਵੀਡੀਓ ਬਣਾਈ ਹੈ ਸੂਟਾਂ ਦੀ, ਕੱਲਾ ਕੱਲਾ ਪੀਸ ਦਿਖਾਵਾਂਗੇ ਖੋਲ ਕੇ, ਹਰ ਇੱਕ ਡਿਜ਼ਾਈਨ ਦੇ ਵਿੱਚ ਸਾਰੇ ਕਲਰ, ਸਾਰੇ ਰੰਗ, ਸਾਰੇ ਡਿਜ਼ਾਈਨ ਦਿਖਾਵਾਂਗੇ ਜੀ। ਆਹ ਦੇਖੋ, ਲਾਈਟ ਕਲਰ, ਸਰਦਾਰੀ ਕਲਰ, ਲਾਈਟ ਫਿਰੋਜ਼ੀ ਕਲਰ ਹੈ ਜੀ। ਪਲੇਨ ਦੁਪੱਟਾ, ਪਲੇਨ ਬੋਟਮ, ਪੱਲੇ ਦਾ ਡਿਜ਼ਾਈਨ ਆਊਗਾ ਜੀ, ਬਾਹਾਂ ਦਾ ਡਿਜ਼ਾਈਨ ਆਊਗਾ, ਬੈਕ ਪੱਲੇ ਦਾ ਡਿਜ਼ਾਈਨ ਆਊਗਾ। ਕੱਪੜਾ ਸਟੱਫ ਬਹੁਤ ਸ਼ਾਨਦਾਰ ਹੈ ਜੀ, ਲੀਜੀ ਬੀਜੀ ਦਾ ਕੱਪੜਾ, ਮੁਲਾਇਮ ਬਿਲਕੁਲ, ਗਰਮੀ 'ਚ ਪਾਉਣ ਵਾਲਾ ਮਲਾਈ ਹੈ ਜੀ, ਬਿਲਕੁਲ ਮਲਾਈ ਵਾਲਾ ਸਟੱਫ ਬਹੁਤ ਮੁਲਾਇਮ ਹੈ ਜੀ। ਇਸ ਤੋਂ ਅੱਗੇ ਦਿਖਾ ਰਹੇ ਇਹੀ ਸੇਮ ਕੱਪੜੇ ਦੇ ਵਿੱਚ ਡਿਜ਼ਾਈਨ ਡਿਫਰੈਂਟ, ਥੋੜ੍ਹੇ ਡਾਰਕ ਕਲਰ। ਆਹ ਦੇਖੋ ਜੀ, ਡਿਜ਼ਾਈਨ ਚੈੱਕ ਕਰੋ ਕਿੰਨੇ ਸ਼ਾਨਦਾਰ ਹੈ। ਡਿਜੀਟਲ ਪ੍ਰਿੰਟ ਹੈ, ਪੱਕਾ ਪ੍ਰਿੰਟ ਹੈ, ਪ੍ਰਿੰਟ ਖਰਾਬ ਨਹੀਂ ਹੁੰਦਾ। ਬਾਹਾਂ ਦੇ ਪ੍ਰਿੰਟ, ਪੱਲੇ ਦਾ ਪ੍ਰਿੰਟ, ਬੈਕ ਪੱਲੇ ਦਾ ਪ੍ਰਿੰਟ ਆਊਗਾ ਜੀ। ਢਾਈ ਮੀਟਰ ਕਮੀਜ਼ ਪੂਰਾ ਆਊਗਾ, ਢਾਈ ਮੀਟਰ ਹੀ ਸਲਵਾਰ ਹੈ। ਇਹਦਾ ਕਮੀਜ਼ ਵੀ ਢਾਈ ਮੀਟਰ ਹੈ, ਸਲਵਾਰ ਵੀ ਢਾਈ ਮੀਟਰ ਹੈ। ਤੇ ਦੁਪੱਟਾ ਸ਼ਫੂਨ ਦਾ, ਪਲੇਨ ਦੁਪੱਟਾ, ਫੁੱਲ ਸਾਈਜ਼ ਦੁਪੱਟਾ ਜੀ। ਲਓ ਚੈੱਕ ਕਰੋ, ਸੈਮੀ ਪਿਓਰ ਦਾ ਦੁਪੱਟਾ ਜੀ, ਫੁੱਲ ਸਾਈਜ਼ ਦੁਪੱਟਾ ਹੋਊਗਾ। ਕਲਰ ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤੋਂ ਚਾਰ ਕਲਰ, ਚਾਰ ਤੋਂ ਪੰਜ ਕਲਰ ਹੁੰਦੇ ਆ ਜੀ ਤਕਰੀਬਨ। ਮਸਟਰਡ ਕਲਰ ਹੈ, ਮਸਟਰਡ ਕਲਰ ਦੀ ਬਹੁਤ ਡਿਮਾਂਡ ਹੈ, ਖਿੜਮਾ ਰੰਗ ਹੈ। ਬਾਹਾਂ ਦਾ ਡਿਜ਼ਾਈਨ ਆਊਗਾ ਜੀ, ਪੱਲੇ ਦਾ ਡਿਜ਼ਾਈਨ। ਰੇਟ ਹੈਗਾ ਸਿਰਫ ਚਾਰ ਸੌ ਰੁਪਏ ਦਾ ਸੂਟ ਹੈ ਜੀ, ਓਨਲੀ ਚਾਰ ਸੌ ਰੁਪਏ ਦਾ ਸੂਟ ਆ। ਆਨਲਾਈਨ ਘਰ ਬੈਠੇ ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ ਆਲ ਇੰਡੀਆ ਦੇ ਵਿੱਚ। ਜਿਹੜਾ ਵੀ ਪੀਸ ਪਸੰਦ ਆ ਸਕਰੀਨਸ਼ਾਟ ਲੈ ਕੇ ਸਾਡੇ WhatsApp number 'ਤੇ ਸੈਂਡ ਕਰ ਦਿਓ। ਸਕਰੀਨ 'ਤੇ ਸਾਡਾ WhatsApp number ਚੱਲ ਰਿਹਾ ਜੀ। ਕੋਈ ਵੀ ਚੀਜ਼ ਚਾਹੀਦਾ ਆਨਲਾਈਨ ਘਰ ਬੈਠੇ ਤੁਸੀਂ ਮੰਗਵਾ ਸਕਦੇ ਹੋ। ਇਸ ਦੇ ਵਿੱਚ ਅਗਲਾ ਕਲਰ ਚੈੱਕ ਕਰੋ ਜੀ, ਰਾਣੀ ਕਲਰ। ਕਲਰ ਡਿਜ਼ਾਈਨ ਬਹੁਤ ਸ਼ਾਨਦਾਰ ਹੈ। ਦੇਖੋ, ਬਾਹਾਂ ਦਾ ਡਿਜ਼ਾਈਨ, ਪੱਲੇ ਦਾ ਡਿਜ਼ਾਈਨ, ਬੈਕ ਪੱਲੇ ਦਾ ਡਿਜ਼ਾਈਨ, ਪਲੇਨ ਦੁਪੱਟਾ, ਪਲੇਨ ਬਾਟਮ, ਲੀਜੀ ਬੀਜੀ ਦਾ ਕੱਪੜਾ। ਇਸ ਤੋਂ ਅੱਗੇ ਡਿਜ਼ਾਈਨ ਦਿਖਾਵਾਂਗੇ ਇਸ ਦੇ ਇਹੀ ਕੱਪੜੇ ਦੇ ਵਿੱਚ ਲੀਜੀ ਬੀਜੀ ਦੇ ਵਿੱਚ ਇੱਕ ਆਹ ਡਿਜ਼ਾਈਨ ਆ ਗਿਆ ਜੀ, ਜੈਪੁਰੀ ਡਿਜ਼ਾਈਨ।
ਲਓ ਜੀ, ਕਲਰ ਬਹੁਤ ਸ਼ਾਨਦਾਰ ਹੈ, ਜੈਪੁਰੀ ਡਿਜ਼ਾਈਨ ਸਾਰਾ ਆਲ ਓਵਰ ਬਾਹਾਂ ਤੇ ਡਿਜ਼ਾਈਨ, ਫਰੰਟ ਪੱਲੇ ਦਾ, ਬੈਕ ਪੱਲੇ ਦਾ ਡਿਜ਼ਾਈਨ, ਜੈਪੁਰੀ ਡਿਜ਼ਾਈਨ ਹੈ ਜੀ। ਪਲੇਨ ਬੋਟਮ ਆਊਗੀ, ਪਲੇਨ ਦੁਪੱਟਾ। ਕਲਰ ਇਸ ਦੇ ਵਿੱਚ ਵੀ ਬਹੁਤ ਸ਼ਾਨਦਾਰ ਨੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਵੀਡੀਓ ਨੂੰ ਜਲਦੀ ਤੋਂ ਜਲਦੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਆਹ ਵਾਲੇ ਕਲਰ ਹੈ ਜੀ, ਬਾਹਾਂ ਦਾ ਡਿਜ਼ਾਈਨ, ਪੱਲੇ ਦਾ ਡਿਜ਼ਾਈਨ, ਜੈਪੁਰੀ ਡਿਜ਼ਾਈਨ ਹੈ, ਸਾਰੇ ਜੈਪੁਰੀ ਡਿਜ਼ਾਈਨ ਹੈ ਟੋਟਲ। ਇਸ ਤੋਂ ਅੱਗੇ ਇਸਦਾ ਕਲਰ ਹੈਗਾ ਜੀ ਮਸਟਰਡ, ਜੈਪੁਰੀ ਡਿਜ਼ਾਈਨ ਦੇ ਵਿੱਚ ਮਸਟਰਡ ਕਲਰ ਆ ਗਿਆ ਜੀ। Mustard colour, plain bottom, plain dupatta. Rate ਸਿਰਫ ਚਾਰ ਸੌ ਰੁਪਏ ਦਾ ਸੂਟ ਹੈ ਜੀ, ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ ਸੂਟ ਆ। ਪੰਜ ਸੌ ਵਾਲਾ, ਸਾਢੇ ਪੰਜ ਸੌ ਵਾਲਾ ਸੂਟ ਸਿਰਫ ਚਾਰ ਸੌ ਰੁਪਏ ਦਾ ਜੀ। ਰੱਖੜੀਆਂ ਤੋਂ ਪਹਿਲਾਂ ਸਾਡਾ ਵੀਡੀਓ ਪਾਉਣ ਦਾ ਟਾਈਮ ਨਹੀਂ ਲੱਗਿਆ ਜੀ, ਬਿਜ਼ੀ ਸੀਗੇ ਕੰਮਕਾਰ 'ਚ, ਇਸ ਕਰਕੇ ਰੱਖੜੀਆਂ ਤੋਂ ਪਹਿਲਾਂ ਵੀਡੀਓ ਸਾਡੀਆਂ ਆਈਆਂ ਨਹੀਂ। ਲਓ ਜੀ, ਟਾਈਮ ਕੱਢ ਕੇ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ, ਧਮਾਕਾ ਆਫਰ ਲੈ ਕੇ ਆਏ ਹਾਂ ਜੀ। ਸਿਰਫ ਚਾਰ ਸੌ ਰੁਪਏ ਦੇ ਵਿੱਚ ਦੁਪੱਟੇ ਵਾਲਾ ਸੂਟ, ਲੀਜ ਬੀਜੀ ਦਾ ਕੱਪੜਾ, ਗਰਮੀ ਵਾਲਾ ਕੱਪੜਾ, ਨਾਲ ਦੁਪੱਟਾ, ਕੱਟ ਪੂਰੀ ਰਹੂਗੀ ਜੀ ਸਾਡੀ। ਮੇਨ ਚੀਜ਼ ਹੈ ਸਾਡੀ ਕੱਟ ਪੂਰੀ ਹੋਊਗੀ। ਕੋਈ ਵੀ ਪੀਸ ਸਾਡੇ ਕੋਲੋਂ ਤੁਸੀਂ ਖਰੀਦ ਸਕਦੇ ਹੋ ਸਾਡੇ ਕੋਲ, ਚਾਹੇ ਤੁਸੀਂ ਢਾਈ ਸੌ ਵਾਲਾ ਪੀਸ ਲਓ ਜਾਂ ਦੋ ਸੌ ਵਾਲਾ ਲਓ ਜਾਂ ਪੰਜ ਸੌ ਵਾਲਾ ਲਓ ਜਾਂ ਛੇ ਸੌ ਵਾਲਾ ਲਓ, ਕੋਈ ਵੀ ਪੀਸ ਹੈ ਕੱਟ ਪੂਰੀ ਰਹੂਗੀ। ਜਿੰਨੀ ਕੱਟ ਹੋਊਗੀ ਕਹਿ ਕੇ ਦੇਵਾਂਗੇ, ਬਾਕੀ ਜਿਹੜੀ ਚੀਜ਼ ਜੋ ਹੈ ਦਿਖਾ ਕੇ ਦਿੰਦੇ ਹਾਂ ਜੀ ਅਸੀਂ। ਜੋ ਤੁਸੀਂ ਮੰਗਾਓਗੇ ਸੇਮ ਚੀਜ਼ ਹੀ ਭੇਜਾਂਗੇ, ਜਿਹੜੀ ਚੀਜ਼ ਦਿਖਾਵਾਂਗੇ ਸੇਮ ਹੀ ਭੇਜਾਂਗੇ। ਐ ਨਹੀਂ ਹੈ ਵੀ ਦਿਖਾਵਾਂਗੇ ਕੁਛ ਹੋਰ ਤੇ ਭੇਜਾਂਗੇ ਕੁਛ ਹੋਰ, ਇਹ ਕੰਮ ਆਪਣੇ ਕੋਲ ਨਹੀਂ ਹੈਗਾ ਜੀ। ਜਿਹੜੀ ਚੀਜ਼ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਸੇਮ ਹੀ ਭੇਜਾਂਗੇ। ਔਰ ਇਸ ਤੋਂ ਪਹਿਲਾਂ ਜਿੰਨੀਆਂ ਵੀ ਭੇਜੀਆਂ ਨੇ, ਜਿੰਨੇ ਵੀ ਕਸਟਮਰ ਨੇ ਸਾਡੇ ਕੋਲੋਂ ਔਨਲਾਈਨ ਔਡਰ ਕਰੇ ਨੇ, ਤੁਸੀਂ ਸਾਡੀ ਪੁਰਾਣੀ ਵੀਡੀਓ 'ਚ ਕਮੈਂਟ ਚੈੱਕ ਕਰ ਸਕਦੇ ਹੋ, ਸਭ ਨੇ ਕਮੈਂਟ ਕਰੇ ਹੋਏ ਨੇ ਜੀ। ਜਿਹੜੀ ਚੀਜ਼ ਦਿਖਾਈ ਹੈ ਸੇਮ ਹੀ ਚੀਜ਼ ਭੇਜੀ ਹੈ ਔਰ ਟਾਈਮ ਨਾਲ ਡਿਲੀਵਰੀ ਦਿੱਤੀ ਹੈ ਜੀ। ਆਹ ਵਾਲੇ colour design, colour design check ਕਰੋ, ਬਹੁਤ ਸ਼ਾਨਦਾਰ ਰੰਗ ਦੀ ਕੰਬੀਨੇਸ਼ਨ ਬਹੁਤ ਸ਼ਾਨਦਾਰ ਹੈ ਜੀ, ਖਿੜਵੇਂ ਰੰਗ ਨੇ। ਪਲੇਨ ਬੋਟਮ ਆਊਗੀ, ਪਲੇਨ ਹੀ ਦੁਪੱਟਾ ਆਊਗਾ ਜੀ, ਸੈਮੀ ਪਿਓਰ ਦਾ ਦੁਪੱਟਾ। ਹਰ ਇੱਕ ਡਿਜ਼ਾਈਨ ਦੇ ਵਿੱਚ ਤਿੰਨ ਤੋਂ ਚਾਰ ਕਲਰ, ਚਾਰ ਤੋਂ ਪੰਜ ਕਲਰ ਆਉਣਗੇ ਜੀ। ਬਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਲੱਗੀ ਹੈ ਸਾਡੀ ਵੀਡੀਓ। ਜੇ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ ਲਾਈਕ ਜ਼ਰੂਰ ਕਰ ਦਿਓ। ਆਹ ਦੇਖੋ ਕਲਰ ਡਿਜ਼ਾਈਨ, ਪੱਲੇ ਦਾ ਡਿਜ਼ਾਈਨ ਹੈ ਜੀ, ਬਾਹਾਂ ਦਾ ਡਿਜ਼ਾਈਨ ਹੈ, ਸੇਮ ਹੀ ਡਿਜ਼ਾਈਨ ਬੈਕ ਪੱਲੇ ਦਾ ਹੋਊਗਾ ਜੀ, ਸੇਮ ਡਿਜ਼ਾਈਨ। ਲੀਜੀ ਬੀਜੀ ਦਾ ਕੱਪੜਾ ਹੈ, ਲੀਜੀ ਬੀਜੀ ਦਾ ਕੱਪੜਾ, ਪਲੇਨ ਲੀਜੀ ਬੀਜੀ ਦੀ ਬੋਟਮ ਹੋਊਗੀ ਜੀ, ਸ਼ਫੂਨ ਦਾ ਦੁਪੱਟਾ, ਸੈਮੀ ਪਿਓਰ ਦਾ ਵੱਡਾ ਫੁੱਲ ਸਾਈਜ਼ ਦੁਪੱਟਾ ਹੋਊਗਾ ਜੀ। ਕਲਰ ਡਿਜ਼ਾਈਨ ਸਾਰੇ ਨੇ ਜੀ।